ਹਾਏ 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 ਹਾਏ! ਡਰਾਈਵਰ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਮਰਸ਼ੀਅਲ ਗੱਡੀਆਂ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪ੍ਰਾਈਵੇਟ ਗੱਡੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪ੍ਰਾਈਵੇਟ ਗੱਡੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਾਂਜੀ, ਮੇਰਾ ਨਾਮ ਮਨਪ੍ਰੀਤ ਸਿੰਘ ਆ। ਮੈਂ ਲੁਧਿਆਣਾ ਕੈਬ ਆਪਰੇਟਰ ਵੈਲਫੇਅਰ ਐਸੋਸੀਏਸ਼ਨ, ਸਾਡੀ ਲੁਧਿਆਣਾ ਜ਼ੋਨ ਦੀ ਪ੍ਰਾਈਵੇਟ, ਸੌਰੀ, ਕਮਰਸ਼ੀਅਲ ਗੱਡੀਆਂ ਦੀ ਟੈਕਸੀ ਯੂਨੀਅਨ ਆ। ਮੈਂ ਐਗਜ਼ੀਕਿਊਟਿਵ ਮੈਂਬਰ ਆ, ਨਾਲ ਸਾਡੀ ਪੂਰੀ ਟੀਮ ਆਈ ਹੈ ਜੀ। ਇਹ ਮਾਮਲਾ ਇਹ ਹੈ ਜੀ ਬਈ ਓਲਾ, ਉਬਰ, ਇਨਡਰਾਈਵਰ, ਰੈਪੀਡੋ, ਚਾਰ ਕੰਪਨੀਆਂ ਚੱਲਦੀਆਂ ਆਨਲਾਈਨ ਪਲੇਟਫਾਰਮ ਤੇ। ਪਹਿਲਾਂ ਕੀ ਹੁੰਦਾ ਸੀ? ਅੱਜ ਤੋਂ ਲੋਕਡਾਊਨ ਤੋਂ ਪਹਿਲਾਂ ਪੂਰੀ ਗੱਡੀ ਦੀ ਪ੍ਰੋਪਰ ਵੈਰੀਫਿਕੇਸ਼ਨ ਹੁੰਦੀ ਸੀ, ਵੈਰੀਫਿਕੇਸ਼ਨ ਹੋ ਕੇ ਕਮਰਸ਼ੀਅਲ ਗੱਡੀਆਂ ਅਟੈਚ ਹੁੰਦੀਆਂ ਸੀ। ਲੇਕਿਨ ਲੋਕਡਾਊਨ ਤੋਂ ਬਾਅਦ ਸਾਰੀਆਂ ਪ੍ਰਾਈਵੇਟ ਗੱਡੀਆਂ ਵੀ ਅਟੈਚ ਹੋ ਰਹੀਆਂ, ਜਿਹੜੀਆਂ ਕਮਰਸ਼ੀਅਲ ਨਹੀਂ। ਅੱਜ ਦਾ ਮਾਮਲਾ ਇਹ ਆ ਜੀ ਵੀ ਅਸੀਂ ਪ੍ਰਾਈਵੇਟ ਗੱਡੀਆਂ ਰੋਕ ਰਹੇ ਹਾਂ, ਜਿਹੜੀਆਂ ਨਾਨ ਕਮਰਸ਼ੀਅਲ ਗੱਡੀਆਂ ਟੈਕਸੀ ਲਾਈਨ 'ਚ ਚੱਲ ਰਹੀਆਂ ਨੇ, ਅਸੀਂ ਉਹਨਾਂ ਨੂੰ ਬੁਕਿੰਗ ਪਾ ਪਾ ਕੇ ਰੋਕ ਰਹੇ ਹਾਂ ਜੀ। ਆਹ ਗੱਡੀ ਆ ਜੀ ਪਿੱਛੇ, ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰਦਾ ਗੱਡੀ ਨੰਬਰ ਦਿਖਾ ਦਿਓ ਜੀ। ਤੇ ਇਹ ਗੱਡੀ ਯੈਲੋ ਪਲੇਟ ਵੀ ਲਾਈ ਫਿਰਦਾ ਜਾਲੀ ਬਣਵਾ ਕੇ ਤੇ ਵਾਈਟ ਪਲੇਟ ਓਰੀਜਨਲ ਲਾਈ ਫਿਰਦਾ ਜੀ। ਟ੍ਰੈਫਿਕ ਪੁਲਿਸ ਏਐਸਆਈ ਸਾਹਿਬ ਨਾਲ ਆ ਗੱਡੀ ਦੀ ਫੋਟੋ ਆ ਜੀ,
ਇਹ ਫੋਟੋ ਹੈ ਜੀ ਇਸ ਗੱਡੀ ਦੀ, ਇਸ ਗੱਡੀ ਦੀ ਇਹ ਫੋਟੋ ਹੈ। ਆਹ ਦੇਖੋ, ਜਿਹੜੀ ਆਨਲਾਈਨ ਚੜੀ ਹੋਈ ਹੈ, yellow number plate ਚੜੀ ਹੋਈ ਹੈ, ਪਰ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਗੱਡੀ ਹੈ, ਤੁਹਾਡੇ ਸਾਹਮਣੇ ਜਿਹੜੀ ਗੱਡੀ ਹੈ ਉਹ ਵਾਈਟ ਨੰਬਰ ਪਲੇਟ ਆਈ ਹੈ।
yellow number plate ਜਾਲੀ ਪਲੇਟ ਲਾ ਕੇ ਚੜਾਈ ਹੋਈ ਆ।
ਵਾਈਟ ਨੰਬਰ ਪਲੇਟ ਗੱਡੀ ਤੁਹਾਡੇ ਸਾਹਮਣੇ ਆਈ ਹੈ, ਬੁਕਿੰਗ ਯੈਲੋ ਨੰਬਰ ਪਲੇਟ ਦੀ ਹੈ।
ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਮੰਗ ਪੱਤਰ ਦੇ ਚੁੱਕੇ ਆ, ਅਸੀਂ ਸੀਪੀ ਸਾਹਿਬ ਨੂੰ ਦੇ ਚੁੱਕੇ ਆ, ਕਮਿਸ਼ਨਰ ਆਰਟੀਓ ਸਾਹਿਬ ਨੂੰ ਦੇ ਚੁੱਕੇ ਆ। ਆਰਟੀਓ ਸਾਹਿਬ ਨੂੰ ਇੱਕ ਵਾਰ ਨਹੀਂ, ਜਦੋਂ ਆਰਟੀਓ ਆਪਣੇ ਪੂਨਮਪ੍ਰੀਤ ਮੈਡਮ ਹੁੰਦੇ ਸੀ, ਉਹਨਾਂ ਨੂੰ ਅਸੀਂ ਚਾਰ ਵਾਰ ਮਿਲ ਚੁੱਕੇ ਆ, ਲੇਕਿਨ ਸਾਨੂੰ ਸਿਰਫ ਆਰਟੀਓ ਆਫਿਸ ਤੋਂ ਲੋਲੀਪੌਪ ਹੀ ਮਿਲਿਆ, ਹੋਰ ਕੁਝ ਨਹੀਂ ਮਿਲਿਆ ਹੈਗਾ। ਸਾਡੀ ਮੰਗ ਇਹ ਹੈ ਵੀ ਜਿਹੜੀਆਂ ਪ੍ਰਾਈਵੇਟ ਗੱਡੀਆਂ ਨੇ, ਆਰਟੀਓ ਆਰਟੀਓ ਆਫਿਸ ਕੋਲ ਸਾਰਾ ਡਾਟਾ ਹੈਗਾ, ਉਹਨਾਂ ਨੂੰ ਲਿਸਟਾਂ ਅਸੀਂ ਦਿੰਦੇ ਆ, ਉਹ ਪ੍ਰਾਈਵੇਟ ਗੱਡੀਆਂ ਵਾਲਿਆਂ ਨੂੰ ਬੁਲਾ ਕੇ ਉਹਨਾਂ ਦੇ ਚਲਾਨ ਕਰਨ, ਚਾਹੇ ਉਹ ਗੱਡੀਆਂ ਕਮਰਸ਼ੀਅਲ ਹੋਣ। ਨਹੀਂ, ਅਸੀਂ ਇਹ ਨਹੀਂ ਕਹਿ ਸਕਦੇ ਵੀ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਆ। ਨਹੀਂ, ਸਾਡੀ ਏਐਸਆਈ ਸਾਹਿਬ ਨਾਲ ਗੱਲ ਹੋਈ ਆ, ਉਹ ਇੱਕ ਗੱਡੀ ਦਾ ਆਲਰੇਡੀ ਅਸੀਂ ਚਲਾਨ ਕਰਵਾ ਰਹੇ ਆ। ਉਹਦੇ ਕੋਲ ਡਾਕੂਮੈਂਟ ਨਹੀਂ ਸੀ, ਉਹ ਡਾਕੂਮੈਂਟ ਲੈਣ ਗਿਆ, ਉਹਨੂੰ ਢਾਈ ਤਿੰਨ ਵਜੇ ਤੱਕ ਦਾ ਟਾਈਮ ਮਿਲਿਆ। ਅਗਰ ਤਿੰਨ ਵਜੇ ਤੱਕ ਡਾਕੂਮੈਂਟ ਨਹੀਂ ਲੈ ਕੇ ਆਉਣਾ, ਗੱਡੀ ਬਾਉਂਡ ਹੋਊਗੀ ਉਹਦੀ। ਸਾਨੂੰ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਜੀ।
ਯਾਰ ਉਹ ਤੇ ਆਈ ਹੈ ਸਿਰਫ, ਮੈਨੂੰ ਇਹਨਾਂ ਥੋੜੀ ਇਹ ਕਿਹਾ ਵੀ ਇਹ ਬੰਦ ਕਰੋ ਜਿਹਨੂੰ ਕਰੋ, ਮੈਨੂੰ ਤੁਹਾਨੂੰ ਕੁਝ ਨਹੀਂ ਕਿਹਾ ਇਹਨਾਂ ਨੇ। ਇਹਨਾਂ ਦੇ ਹੈਂਡ ਓਵਰ ਸੀ, ਮੇਰੇ ਕੋਲ ਨਹੀਂ ਹੈ, ਮੇਰੇ ਕੋਲ ਕੁਝ ਨਹੀਂ ਹੈ ਜੀ, ਨਾ ਮੈਨੂੰ ਇਹਨਾਂ ਦਿੱਤੀ ਹੈ, ਨਾ ਮੈਨੂੰ ਪਤਾ ਉਹਦੇ ਬਾਰੇ। ਮੈਨੂੰ ਗੱਡੀ ਮਿਲੇਗੀ ਤੇ ਕਰਾਂਗੇ ਜ਼ਰੂਰ।
ਹਾਂਜੀ ਭਾਜੀ, ਇਹਨਾਂ ਦੇ ਇਹਨਾਂ ਦੇ ਹੈਂਡ ਓਵਰ ਸੀ ਗੱਡੀ, ਇਹਨਾਂ ਦੇ ਕੋਲੇ, ਮੇਰੇ ਕੋਲ ਥੋੜੀ ਗੱਡੀ ਸੀਗੀ। ਸਾਰੇ ਤੇ ਇਹ ਖੜੇ ਸੀ ਉਹਦੇ ਦੁਆਲੇ, ਮੇਰਾ ਤੇ ਕੋਈ ਉਹਦੇ 'ਚ ਹੈ ਹੀ ਨਹੀਂ ਸੀ ਭਾਜੀ। ਭਾਜੀ ਨੰਬਰ ਤਾਂ ਜ਼ਬਾਨੀ ਕਲਾਮੀ ਦੱਸ ਰਿਹਾ, ਜਿਹੜੀ ਮੇਰੇ ਉਹ ਖੜੀ ਆ, ਮੇਰੇ ਆ ਚਾਬੀ ਮੇਰੇ ਕੋਲ ਆ ਉਹਦੀ, ਉਹ ਖੜੀ ਆ ਗੱਡੀ। ਭਾਜੀ ਗੱਡੀ ਉਹ ਖੜੀ ਆ, ਮੈਨੂੰ ਇਹਨਾਂ ਦੱਸਿਆ ਸਿਰਫ ਵੀ ਆਹ ਹੋਇਆ ਵੀ ਇਹ ਜਾਲੀ ਲਾਈ ਫਿਰਦਾ ਜੀ ਇਦਾਂ ਬਸ। ਯਾਰ ਚੌਂਕ ਦੇ ਵਿੱਚ ਹੁਣ ਹਜ਼ਾਰਾਂ ਗੱਡੀਆਂ ਲੰਘਦੀਆਂ ਭਾਜੀ, ਤੇ ਹਰ ਗੱਡੀ ਥੋੜੀ ਮੈਂ ਉਹ ਕਰੂੰਗਾ ਭਾਜੀ।
ਗੱਡੀ ਤੁਸੀਂ ਸੀਜ਼ ਕੀਤੀ ਗੱਡੀ ਤੁਸੀਂ ਸੀਜ਼ ਕੀਤੀ ਸੀ?
ਸੌਰੀ ਭਾਜੀ ਮੇਰਾ। ਹਾਂਜੀ,
ਗੱਡੀ ਸੀਜ਼ ਕੀਤੀ ਸੀਗੀ, ਅ, ਤੁਸੀਂ ਚੈੱਕ ਕੀਤੀ ਸੀਗੀ ਗੱਡੀ?
ਚੈੱਕ ਸਿਰਫ ਇਹ ਕਹਿੰਦੇ ਵੀ ਜਾਲੀ ਪਲੇਟਾਂ ਬਾਈਆਂ ਦੇ ਸਾਹਮਣੇ ਕੀਤੀ ਆ ਵੀ ਇਹਦੇ ਵਿੱਚ ਜਾਲੀ ਪਲੇਟਾਂ ਨੇ, ਉਹ ਦੇਖਿਆ ਜ਼ਰੂਰ ਹੈ ਬਸ।
ਤੇ ਜਾਲੀ ਪਲੇਟਾਂ ਮਿਲੀਆਂ ਸੀਗੀਆਂ?
ਬਸ ਨਹੀਂ ਮਿਲੀਆਂ, ਕੁਝ ਨਹੀਂ ਮਿਲਿਆ
ਤੇ ਵੈਸੇ ਤੁਹਾਨੂੰ ਸਸਪੈਕਟ ਸੀਗਾ ਕਿ ਇਹ ਅ, ਜਿਹੜੀ ਹੈਗੀ ਡੁਪਲੀਕੇਟ ਨੰਬਰ ਪਲੇਟ ਲਗਾਈ ਹੋਈ ਹੈ?
ਭਾਜੀ। ਇਹਨਾਂ ਦੇ ਕਹਿਣ ਤੇ ਆ, ਮੈਨੂੰ ਕੁਝ ਨਹੀਂ, ਨਾ ਮੈਨੂੰ ਕੋਈ ਉਹਦੀ ਕੰਪਲੇਂਟ ਹੈ ਨਾ ਕੁਝ। ਇਹਨਾਂ ਨੇ ਦੱਸਿਆ ਜ਼ਰੂਰ ਵੀ ਇਹ ਕਹਿੰਦੇ ਵੀ ਆਹ ਲਾਈ ਫਿਰਦੇ ਆ। ਮੈਂ ਕਿਹਾ ਜੀ ਹੋ ਸਕਦਾ। ਮੈਂ ਕਿਹਾ ਜੀ ਪੰਜ ਨੰਬਰ ਜਾਓ, ਉੱਥੇ ਐਫ ਆਈ ਆਰ ਕਰਾਓ, ਗੱਲ ਖਤਮ।
ਤੁਹਾਡੇ ਵੱਲੋਂ ਕੋਈ ਚਲਾਨ ਵਾਲਾ ਕੁਛ ਇਸ਼ੂ ਨਹੀਂ ਕੀਤਾ?
ਭਾਜੀ ਮੈਨੂੰ ਕੋਈ ਕੋਈ ਡਾਕੂਮੈਂਟ ਮਿਲੇਗਾ ਫੇਰ ਹੀ ਹੈ ਨਾ, ਇਦਾਂ ਨਹੀਂ ਵੀਰਾ ਜੀ। ਮੌਕੇ ਤੇ ਮੈਂ ਖਾਣਾ ਵੀ ਖਾਣਾ ਯਾਰ, ਮੈਂ ਖਾਣਾ ਖਾਣ ਗਿਆ। ਹਾਂ, ਮੈਨੂੰ ਕੋਈ ਇਹਨਾਂ ਦੱਸਿਆ ਥੋੜੀ ਵੀ ਇਹਨੂੰ ਬੰਦ ਕਰ ਦਿਓ ਜੀ, ਐਂ ਕਰ ਦਿਓ। ਜਿਹੜੀ ਭਾਜੀ ਜਿਹੜੀ ਮੇਰੇ ਹੁਣੇ ਮੈਂ ਆਇਆ ਤੁਹਾਡੇ ਸਾਹਮਣੇ, ਜਿਹੜੀ ਮੇਰੇ ਆਹ ਵੇਖੋ ਹੈਂਡ ਓਵਰ ਸਵੇਰ ਦੀ ਗੱਡੀ ਮੇਰੇ ਕੋਲੇ ਖੜੀ, ਉਹ ਖੜੀ ਆ, ਚਾਬੀ ਆ ਮੇਰੇ ਕੋਲ ਆ ਭਾਜੀ। ਭਾਜੀ ਮੈਨੂੰ ਗੱਡੀ ਮਿਲੇਗੀ, ਮੈਂ ਜ਼ਰੂਰ ਕਾਰਵਾਈ ਕਰੂੰਗਾ ਭਾਜੀ। ਭਾਜੀ ਲੱਭਣੀ ਪੈਣੀ, ਮੈਂ ਹੁਣ ਆਪਦਾ ਚੌਂਕ ਛੱਡ ਕੇ, ਡਿਊਟੀ ਛੱਡ ਕੇ, ਸੌਰੀ ਭਾਜੀ। ਹਾਂ
ਤੇ ਸਰ, ਅ, ਜਿਹੜੀ ਜਦੋਂ ਤੁ- ਤੁਸੀਂ ਗੱਡੀ ਚੈੱਕ ਕੀਤੀ ਹੈ, ਵਿਦਆਊਟ ਡਾਕੂਮੈਂਟ ਸੀਗੀ ਗੱਡੀ? ਵਿਦਆਊਟ ਡਾਕੂਮੈਂਟ ਸੀਗੀ?
ਭਾਜੀ, ਮੈਨੂੰ ਅਜੇ ਮੈਨੂੰ ਕੁਛ ਨਹੀਂ ਉਹਦੇ ਬਾਰੇ ਇਹਨਾਂ ਦੱਸਿਆ ਕਰਿਆ।
ਨਹੀਂ ਨਹੀਂ, ਤੁਸੀਂ ਚੈੱਕ ਕੀਤੀ ਨਾ, ਤੁਸੀਂ ਚੈੱਕ ਕੀਤੀ,
ਇਹਨਾਂ ਨੇ ਸਿਰਫ ਭਾਜੀ ਮੇਰੀ ਸੁਣੋ ਇੱਕ ਮਿੰਟ, ਮੈਂ ਭਾਜੀ ਮੈਂ ਚੈੱਕ ਸਿਰਫ ਕੀਤੀ ਵੀ ਜਾਲੀ ਨੰਬਰ ਪਲੇਟਾਂ ਕਹਿੰਦੇ ਪੀਲੀਆਂ ਉਹਦੇ ਕੋਲ ਨੇ ਬਸ, ਡਾਕੂਮੈਂਟ ਕੁਛ ਨਹੀਂ ਨਾ ਮੈਨੂੰ ਡਰਾਈਵਰ ਇੱਥੇ ਖੜਾ, ਇਹਨਾਂ ਨੇ ਭਾਈਆਂ ਨੇ ਕੀਤੀ ਉਹਦੇ ਨਾਲ ਗੱਲਬਾਤ।
ਤੁਸੀਂ ਡਾਕੂਮੈਂਟ ਚੈੱਕ ਕੀਤੇ ਗੱਡੀ ਦੇ? ਸਰ।
ਸੌਰੀ ਵੀਰ ਜੀ, ਮੇਰੀ ਜ਼ਿੰਮੇਵਾਰੀ ਕਿਵੇਂ ਬਣ ਗਈ? ਜਾਂ ਤਾਂ ਮੈਨੂੰ ਹੈਂਡ ਓਵਰ ਕਰਦੇ ਭਾਜੀ ਆ ਤੁਹਾਡੀ ਗੱਡੀ ਆ, ਤੁਸੀਂ ਫੜੋ ਇਹਨੂੰ, ਫੇਰ ਤਾਂ ਮੈਨੂੰ ਦੱਸ ਦੇਣਾ ਭਾਜੀ। ਗੱਲ ਤਾਂ ਇਹ ਕਰ ਰਹੇ ਸਾਰੇ ਭਾਜੀ, ਇਹਨਾਂ ਸਾਰਿਆਂ ਵੀਰਾਂ ਨੇ ਰੋਕੀ ਆ। ਹਾਂ।